ਨਹੀਂ ਸਰ, ਇਹ ਬਰਾਮਦ ਨਹੀਂ ਹੋਇਆ।
ਚੁੱਪ ਕਰ ਜਾ।
ਇਹ ਸਰ ਬਰਾਮਦ ਨਹੀਂ ਹੋਇਆ ਗਿਆ। ਸਾਡੇ ਨਾਲ ਘਰ ਦੇ ਕੰਪਰੋਮਾਈਜ਼ ਵਾਸਤੇ ਦੋ ਲੱਖ ਦੇ ਕੇ ਗਏ ਸੀ, ਉਹ ਇਹਨਾਂ ਨੇ ਇਹ ਉਲਟ ਪਾ ਦਿੱਤਾ ਸਾਡੇ ਉੱਤੇ।
ਚੁੱਪ ਕਰ ਜਾ।
ਦੋ ਸੌ ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ, ਅਠਾਰਾਂ ਅਠਾਰਾਂ ਕਿਲੋਮੀਟਰ ਤੋਂ ਬੱਚੇ ਆ ਰਹੇ ਨੇ। ਦਸ ਹਜ਼ਾਰ ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਹ 'ਚੋਂ ਬਹੱਤਰ ਸੌ ਤੋਂ ਵੱਧ ਲੜਕੀਆਂ ਨੇ।
ਪੰਜਾਬ ਦੇ ਵਿੱਚ ਬਹੁਤੇ ਸਕੂਲ ਦੂਰ ਹੋਣ ਕਰਕੇ ਅਕਸਰ ਸਕੂਲ ਦੇ ਬੱਚੇ ਆਪਣਾ ਸਕੂਲ ਛੱਡ ਦਿੰਦੇ ਸੀ। ਦਰਅਸਲ ਪੰਜਾਬ ਦੇ ਵਿੱਚ ਦੋ ਸੌ ਪੰਜ ਨਵੀਆਂ ਸਕੂਲ ਬੱਸਾਂ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਤਹਿਤ ਦਸ ਹਜ਼ਾਰ ਤੋਂ ਵੱਧ ਬੱਚੇ ਲਾਭ ਲੈ ਰਹੇ ਨੇ।
ਸਾਡੇ ਸਕੂਲ ਦੇ ਵਿੱਚ ਇੱਕ ਬੱਸ ਸਰਵਿਸ ਸਾਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿਹੜੀ ਕਿ ਸਾਨੂੰ ਸਵੇਰ ਨੂੰ ਘਰ ਤੋਂ ਲੈ ਕੇ ਆਉਂਦੀ ਹੈ ਤੇ ਘਰ ਛੱਡ ਕੇ ਆਉਂਦੀ ਹੈ, ਜਿਹਦੇ ਨਾਲ ਸਾਡਾ ਟਰਾਂਸਪੋਰਟ ਦਾ ਖਰਚਾ ਤੇ ਟਾਈਮ ਵੀ ਜਿਹੜਾ ਆ ਸੇਵ ਹੁੰਦਾ ਹੈ।
ਜਿਹੜੇ ਬੱਚੇ ਜਿੱਦਾਂ ਦੂਰੋਂ ਆਉਂਦੇ ਸੀਗੇ, ਉਹ ਪਹਿਲਾਂ ਸਕੂਲ ਵਿੱਚ ਨਹੀਂ ਆ ਸਕਦੇ ਸੀਗੇ ਕਿਉਂਕਿ ਉਹਨਾਂ ਨੂੰ ਟਰਾਂਸਪੋਰਟ ਦੀ ਦਿੱਕਤ ਸੀਗੀ, ਪਰ ਹੁਣ ਸਰਕਾਰ ਨੇ ਬੱਸ ਲਗਾਈ ਹੋਈ ਹੈ।
ਜਦ ਦੀ ਟਰਾਂਸਪੋਰਟ ਅਸੀਂ ਫੈਸਿਲਿਟੀ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਹੈ, ਉਹੀ ਬੱਚੇ ਜਿਹੜੇ ਲੇਟ ਆਉਂਦੇ ਸੀ ਹੁਣ ਪੰਦਰਾਂ ਮਿੰਟ ਪਹਿਲਾਂ ਸਕੂਲ ਦੇ ਵਿੱਚ ਆਉਂਦੇ ਆ।
ਸਰਕਾਰ ਦੇ ਇਸ ਉਪਰਾਲੇ ਨੇ ਸਾਡੇ ਪ੍ਰਾਈਵੇਟ ਤੇ ਸਰਕਾਰੀ ਸਕੂਲ ਵਿੱਚ ਕੋਈ ਵੀ ਅੰਤਰ ਨਹੀਂ ਰਹਿਣ ਦਿੱਤਾ।
ਵਾਕਈ ਜੋ ਕਿਹਾ ਸੀ ਕਰਕੇ ਦਿਖਾਇਆ। ਤੁਹਾਡੀ ਆਪਣੀ ਤੇ ਆਪਦਿਆਂ ਦੀ ਸਰਕਾਰ, ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ।
ਕੰਪਰੋਮਾਈਜ਼ ਵਾਸਤੇ ਦੇ ਕੇ ਗਏ ਸੀ।
ਚੱਲ ਇਹ ਜਾਂਚ ਦਾ ਵਿਸ਼ਾ ਹੈ।
ਬਿਲਕੁਲ।
ਹਾਂ।
ਲੈ ਕਿੰਨੇ?
ਕੰਪ- ਇਹ ਸੋਲਾਂ ਦੀ ਕੋ ਕੰਪਰੋਮਾਈਜ਼ ਵਾਸਤੇ ਦੂਸਰੀ ਫੈਮਿਲੀ ਨਾਲ ਨਾ ਕੰਪਰੋਮਾਈਜ਼ ਵਾਸਤੇ।
ਇਹ ਅਦਾਲਤ 'ਚ ਚੱਲੇਗਾ, ਪੁਲਿਸ ਦਾ ਕੰਮ ਐਫ ਆਈ ਆਰ ਦਰਜ ਕਰਨਾ।
ਪਰ ਸਰ, ਇਹ ਕੋਈ ਨਜਾਇਜ਼ ਕੀਤਾ ਨਾ, ਉਲਟ ਕੀਤਾ ਨਾ, ਜਿਹੜਾ ਜਿਹੜਾ ਧੱਕਾ ਕੀਤਾ ਉਹ ਤੇ ਗਲਤ ਹੈ ਨਾ ਸਰ।
ਤੈਨੂੰ ਬਾਹਰ
ਸਰ, ਆਹ ਦੇਖੋ, ਇਹਦੀ ਇਹਦਾ ਕੋਈ
ਹੋ ਗਈ ਸਰ, ਹੋ ਗਈ ਫੋਟੋ, ਹੋ ਗਈ, ਲੈ ਜਾਓ।
ਇਹਦਾ ਸਰ ਕੋਈ
ਲੈ ਜਾਓ ਸਰ, ਲੈ ਜਾਓ।
ਇਹਦਾ ਕੋਈ ਕਸੂਰ ਨਹੀਂ ਹੈਗਾ। ਇਹ ਮੈਨੂੰ ਪੈਸੇ ਦੇਣ ਆਇਆ ਸੀ ਵੀਹ ਹਜ਼ਾਰ।
Police Commissionerate Amritsar, P S E Division Kotwali, S H O Sarmeet Singh ਤੇ ਏਸੀਪੀ ਸੈਂਟਰਲ ਸ਼੍ਰੀ ਜਸਪਾਲ ਸਿੰਘ, ਉਹਨਾਂ ਦੇ ਅ, ਦਿਸ਼ਾ ਨਿਰਦੇਸ਼ ਹੇਠ ਇੱਕ ਐਫ ਆਈ ਆਰ ਦਰਜ ਹੋਈ ਹੈ, ਐਫ I R number ਪੰਜ ਤੇਈ ਇੱਕ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਦੋ ਸੌ ਚਾਰ, ਦੋ ਸੌ ਪੰਜ, ਤਿੰਨ ਸੌ ਉੱਨੀ, ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ ਬੀ ਐਨ ਐਸ ਦਰਜ ਹੋਈ ਹੈ ਤੇਈ ਇੱਕ ਪੱਚੀ ਨੂੰ। ਕੰਪਲੇਨੈਂਟ ਹੈ ਅਮਨਦੀਪ ਸਿੰਘ ਸਨ of Gurbachan Singh. ਇਹ ਗਲੀ ਸ਼ਹੀਦਾਂ ਵਾਲੀ ਚੌਕ, ਪ੍ਰਾਗਦਾਸ ਪੁਲਿਸ ਸਟੇਸ਼ਨ ਬੀ ਡਿਵੀਜ਼ਨ ਦੇ ਏਰੀਆ ਦੇ ਅੰਡਰ ਪੈਂਦੀ ਹੈ ਤੇ ਇਹਨਾਂ ਦੇ ਗੁਆਂਢੀ ਹੈਗੇ ਹੈ ਜਿਹੜੇ ਅਕਿਊਜ਼ ਨੇ, ਅਜੇਪਾਲ ਸਿੰਘ ਸਨ of Gurnam Singh ਤੇ ਅੰਮ੍ਰਿਤਪਾਲ ਸਿੰਘ ਸਨ of Gurnam Singh. ਇਹਨਾਂ ਦੀ ਉਮਰ ਤਕਰੀਬਨ ਸਤਾਈ ਤੇ ਚੌਵੀ ਸਾਲ ਹੈਗੀ ਹੈ ਤੇ ਦੋਨੋਂ ਸਕੇ ਭਰਾ ਨੇ ਤੇ ਦੋਨੋਂ ਗੁਰਦਾਸਪੁਰ ਅ, ਦੇ ਰਹਿਣ ਵਾਲੇ ਹੈ। ਇਹ ਬੇਸਿਕਲੀ ਲੋਕਾਂ ਨੂੰ ਡਿਸੀਵ ਕਰਕੇ ਜਿਹੜਾ ਅਜੇਪਾਲ ਸਿੰਘ ਹੈ, ਇਹਨੇ ਆਪਣਾ C B I the I D card ਬਣਾਇਆ ਸੀ ਤੇ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਹ ਛੋਟੇ ਭਰਾ ਨੇ, ਉਹ ਪੁਲਿਸ ਕਾਂਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਝਾਂਸਾ ਦਿੰਦੇ ਸੀ।
ਅ, ਭਰਤੀ ਕਰਾਉਣ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ। ਤੇ ਜਿਹੜਾ ਇਹਨਾਂ ਨੇ ਅ, ਜਿਹੜਾ ਅ- ਅਜੇਪਾਲ ਸਿੰਘ ਹੈ, ਇਹਨੇ ਅਮਨਦੀਪ ਸਿੰਘ ਦੇ ਮੁੰਡੇ ਨੂੰ, ਚੰਨਪ੍ਰੀਤ ਸਿੰਘ ਨੂੰ, ਜਿਹੜਾ ਤਕਰੀਬਨ ਵੀਹ ਸਾਲ ਦਾ ਹੈਗਾ, ਉਹਨੂੰ ਅ, ਭਰਤੀ ਕਰਾਉਣ ਦੇ ਲਈ ਦਸ ਲੱਖ ਰੁਪਇਆ ਲਿੱਤਾ ਸੀਗਾ ਤੇ ਅਮਨਦੀਪ ਸਿੰਘ ਤੋਂ। ਤੇ ਦੂਸਰਾ ਇੱਕ ਜੈਂਤੀਪੁਰ ਦਾ ਮੁੰਡਾ ਹੈਗਾ ਨਿਖਿਲ, ਉਹਦੇ ਫਾਦਰ ਕੋਲੋਂ ਇਹਨੇ ਛੇ ਲੱਖ ਰੁਪਇਆ ਲਿੱਤਾ ਸੀ। ਤੇ ਇਹਨਾਂ ਤੋਂ ਅਸੀਂ ਦੋ ਲੱਖ ਰੁਪਇਆ ਰਿਕਵਰ ਕੀਤਾ ਹੈ, ਨਾਲ C B I the I D card we recover ਕੀਤਾ ਹੈ। ਉਸ ਤੋਂ ਇਲਾਵਾ ਅਸੀਂ ਪੁਲਿਸ ਦੀ ਵਰਦੀ ਵੀ, ਇਨਕਲੂਡਿੰਗ ਲਾਲ ਨੀਲੀ ਜਿਹੜੀ ਝਾਲਰ ਵਾਲੀ ਪੱਗ ਹੁੰਦੀ ਹੈ ਕਾਂਸਟੇਬਲ ਦੀ, ਉਹ ਵੀ ਅਸੀਂ ਇਹਦੇ ਕੋਲੋਂ ਰਿਕਵਰ ਕੀਤੀ ਹੈ। ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨੇ ਜਦੋਂ ਆਪਣੇ ਪਿੰਡ ਜਾ ਕੇ, ਗੁਰਦਾਸਪੁਰ ਜਾ ਕੇ ਦੱਸਿਆ ਕਿ ਮੈਂ ਭਰਤੀ ਹੋਇਆ C B I ਦਾ ਐਸ ਸਪੈਸ਼ਲ ਅਫਸਰ, ਉੱਥੇ ਪੂਰੇ ਪਿੰਡ ਨੇ ਅ, ਪਾਰਟੀ ਕੀਤੀ, ਪ੍ਰੋਪਰ ਫੰਕਸ਼ਨ ਰੱਖਿਆ ਤੇ ਨਾਲ ਉਹਦੇ ਵਿੱਚ ਅ, ਪਿੰਡ ਦਾ ਸਰਪੰਚ ਤੇ ਪੰਚ ਵੀ, ਅ, ਉਹਨਾਂ ਦੀ ਵੀ ਸ਼ਮੂਲੀਅਤ ਸੀਗੀ। ਤੇ ਅ, ਕਾਫੀ ਵੱਡੇ ਫਰਾਡਸਟਰਸ ਹੈਗੇ ਆ ਜਿਹੜੇ ਅ, ਹੋਰ ਵੀ ਅਸੀਂ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਤੇ ਅਸੀਂ ਹੁਣ ਪੁੱਛਗਿੱਛ ਅ, ਇਹਨਾਂ ਨਾਲ ਕਰਾਂਗੇ ਤੇ ਅ, ਤੁਹਾਨੂੰ ਦੱਸਾਂਗੇ ਜ- ਜੋ ਵੀ ਹੋਰ ਵੀ ਕੁਝ ਜੇ ਸਾਹਮਣੇ ਨਿਕਲਦਾ ਹੈ।
ਸਰ, ਇਹਨਾਂ ਦੇ ਮੋਬਾਈਲ ਬਰਾਮਦ ਹੋਏ ਹੋਣੇ ਨੇ, ਉਹਨਾਂ 'ਚ ਵੀ ਕੋਈ ਖੁਲਾਸੇ ਹੋਣ ਦੀ ਸੰਭਾਵਨਾ ਹੈ?
ਅਸੀਂ ਹਾਲੇ ਹੁਣ ਰਿਮਾਂਡ ਲਿੱਤਾ ਤੇ ਜਿਵੇਂ ਵੀ ਸਾਨੂੰ ਪਤਾ ਚੱਲਦਾ ਉਵੇਂ ਅਸੀਂ ਤੁਹਾਨੂੰ ਦੱਸਾਂਗੇ।
ਸਰ, ਟੋਟਲ ਕਿੰਨੀਆਂ ਪਾਰਟੀਆਂ ਕੋਲੋਂ ਪੈਸੇ ਠੱਗ ਚੁੱਕੇ ਨੇ ਜੀ?
ਇਹ ਬੇਸਿਕਲੀ ਸਾਨੂੰ ਦੋ ਪਾਰਟੀਆਂ ਦਾ ਪਤਾ ਚੱਲਿਆ, ਇੱਕ ਤੋਂ ਦਸ ਲੱਖ ਲਿੱਤਾ, ਇੱਕ ਤੋਂ ਛੇ ਲੱਖ। ਅਸੀਂ ਰਿਕਵਰ ਹਾਲੇ ਤੱਕ ਦੋ ਲੱਖ ਰੁਪਇਆ ਕੀਤਾ ਜੀ।
ਤੁਹਾਨੂੰ ਸ਼ਿਕਾਇਤ ਆਈ ਸੀ ਕੋਈ ਸਰ ਇਸ ਮਾਮਲੇ ਵਿੱਚ?
ਸ਼ਿਕਾਇਤ ਆਈ ਸੀਗੀ ਜੀ ਅਮਨਦੀਪ ਸਿੰਘ ਦੀ, ਅਹ, ਕਿਉਂਕਿ ਉਹਨਾਂ ਨੇ ਦਸ ਲੱਖ ਰੁਪਏ ਦਿੱਤਾ ਸੀ ਅਹ, ਇਹਨੂੰ ਅਹ, ਅਜੇਪਾਲ ਨੂੰ, ਅਹ, ਆਪਣੇ ਬੇਟੇ ਨੂੰ ਭਰਤੀ ਕਰਾਉਣ ਲਈ ਐਸ ਕਾਂਸਟੇਬਲ।
Sir
ਜੈਂਤੀ ਜੈਂਤੀਪੁਰ ਵਾਲਾ ਮਾਮਲਾ ਕਿਸ ਤਰ੍ਹਾਂ ਸਾਹਮਣੇ ਆਇਆ ਸਰ, ਜਿਹਨੇ ਛੇ ਲੱਖ ਲਏ ਸੀਗੇ?
ਉਹ ਵੀ ਅ, ਸਾਨੂੰ ਜਦੋਂ ਅਸੀਂ ਇਹ ਫੜਿਆ ਤੇ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਸਾਡੇ ਸਾਹਮਣੇ ਆਇਆ।
ਜੀ।
ਸਰ, ਡਿਊਰਿੰਗ ਇਨਵੈਸਟੀਗੇਸ਼ਨ ਜੋ ਤਾਂ ਸਾਹਮਣੇ ਆਇਆ, ਇਸ ਤੋਂ ਬਾਅਦ ਕੀ ਆਮ ਜਨਤਾ ਨੂੰ ਤੁਹਾਡੇ ਵੱਲੋਂ ਸੰਦੇਸ਼ ਹੈ?
ਮੇਰੇ ਵੱਲੋਂ ਇਹੀ ਸੰਦੇਸ਼ ਹੈ ਕਿ ਜਿਹੜਾ ਪੁਲਿਸ ਦਾ ਰਿਕਰੂਟਿੰਗ ਸਿਸਟਮ ਹੈ, ਉਹ ਬਿਲਕੁਲ ਫੂਲ ਪ੍ਰੂਫ ਹੈ ਅ, ਤੇ ਉਹਦੇ 'ਚ ਕੋਈ ਵੀ ਪੈਸਾ, ਕੁਝ ਵੀ ਕੋਈ ਸਿਫਾਰਿਸ਼ ਨਹੀਂ ਚੱਲਦੀ। ਕੰਪਿਊਟਰਾਈਜ਼ਡ ਐਗਜ਼ਾਮ ਹੁੰਦਾ ਹੈ, ਉਸ ਤੋਂ ਬਾਅਦ ਇੰਟਰਵਿਊ ਵੀ ਨਹੀਂ ਹੈਗੀ ਕਿ ਗ੍ਰੇਸ ਮਾਰਕਸ ਲੱਗਣ। ਜਿਹੜੇ ਪ੍ਰੈਕਟੀਕਲ ਵੀ ਹੈਗਾ, ਜਿਹੜੀ ਪ੍ਰੈਕਟੀਕਲ ਐਗਜ਼ਾਮ ਵੀ ਹੈ, ਜਿਹੜੀ ਦੌੜ ਹੈ, ਹਾਈ ਜੰਪ ਹੈ, ਉਹ ਵੀ ਕੈਮਰੇ ਹੇਠ ਹੀ ਹੈ ਤੇ ਕੋਈ ਵੀ ਸਿਫਾਰਿਸ਼ ਜਾਂ ਕੋਈ ਵੀ ਅ, ਕੋਈ ਇਹੋ ਜਿਹਾ ਹੈ ਨਹੀਂ ਕਿ ਕਿਸ ਦੀ ਫੇਵਰ ਹੋ ਜਾਏਗੀ। ਜਦੋਂ ਐਡਵਰਟਾਈਜ਼ਮੈਂਟ ਨਿਕਲਦੀ ਹੈ, ਤੁਸੀਂ ਫਾਰਮ ਭਰੋ, ਕੰਪਿਊਟਰ ਦੇ ਵਿੱਚ ਸਬਮਿਟ ਕਰੋ ਤੇ ਉਸ ਤੋਂ ਬਾਅਦ ਜੋ ਵੀ ਰਿਕਰੂਟਮੈਂਟ ਦਾ ਪ੍ਰੋਸੀਜਰ ਹੈ ਉਹ ਫੋਲੋ ਕਰੋ। ਜੇ ਤੁਸੀਂ ਐਗਜ਼ਾਮ ਕਲੀਅਰ ਕਰੋਗੇ ਤੇ ਦੌੜ ਭੱਜ 'ਚ ਜੋ ਵੀ ਉਹਨਾਂ ਦੇ ਪੈਰਾਮੀਟਰਸ ਹੈਗੇ ਆ, ਉਹਨੂੰ ਕਲੀਅਰ ਕਰੋਗੇ ਤਾਂ ਠੀਕ ਹੈ, ਤੁਸੀਂ ਭਰਤੀ ਹੋ ਜਾਓਗੇ, ਨਹੀਂ ਤਾਂ ਬਿਲਕੁਲ ਨਹੀਂ। ਚਾਹੇ ਤੁਸੀਂ ਜਿੰਨਾ ਮਰਜ਼ੀ ਕੋਈ ਪੈਸਾ ਖਰਚ ਲਓ, ਕੋਈ ਵੀ ਇੱਥੇ ਸਿਸਟਮ ਨਹੀਂ ਹੈ ਕਿ ਕੋਈ ਵੀ ਨਜਾਇਜ਼ ਭਰਤੀ ਹੋਏਗਾ।
ਸਰ, ਇਹ ਦੁਕਾਨਦਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਾਰਡ ਬਣਾਉਂਦੇ ਨੇ?
ਖਾਸ ਕਰਕੇ ਵਰਦੀਆਂ ਵਾਲਿਆਂ ਨੂੰ।
ਬਿਲਕੁਲ ਜੀ, ਮੈਂ ਦੁਕਾਨਦਾਰਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿਹਦਾ ਵੀ ਤੁਸੀਂ I D card ਬਣਾਉਂਦੇ ਹੋ, ਉਹਦੇ ਪਹਿਲੇ ਕ੍ਰੈਡੈਂਸ਼ੀਅਲਸ ਤਾਂ ਚੈੱਕ ਕਰੋ। ਵੈਸੇ ਦੁਕਾਨਦਾਰ ਬਣਾ ਹੀ ਨਹੀਂ ਸਕਦੇ, ਇਹ ਡਿਪਾਰਟਮੈਂਟ ਵੱਲੋਂ ਹੀ ਇਸ਼ੂ ਹੁੰਦੇ ਆ, ਤੇ ਬਿਲਕੁਲ ਵੀ ਜਿਹੜਾ ਦੁਕਾਨਦਾਰ ਵੀ ਬਣਾਉਂਦਾ ਫੜਿਆ ਗਿਆ, ਉਹਦੇ ਖਿਲਾਫ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਵਰਦੀ ਵਾਲੇ ਤੇ ਕੀ ਕਾਰਵਾਈ ਕੀਤੀ ਜਾਏਗੀ? ਜਿਹੜਾ ਆਮ ਬਾਜ਼ਾਰਾਂ 'ਚ ਵਰਦੀਆਂ ਮਿਲਦੀਆਂ ਪਈਆਂ ਵਾ, ਕੋਈ ਵੀ ਵਰਦੀ ਖਰੀਦਣ ਦੀ ਕੋਸ਼ਿਸ਼ ਕਰਦਾ।
ਬਿਲਕੁਲ ਜੀ, ਜਿਹੜਾ ਵੀ ਵਰਦੀ ਬਣਵਾਉਣ ਜਾਂ ਮਤਲਬ ਕਿ ਜਿਹੜੀ ਵਰਦੀ ਵਾਲੀ ਦੁਕਾਨਾਂ ਨੇ, ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਪਹਿਲਾਂ ਉਹਦੇ ਬਾਰੇ ਪਤਾ ਕਰ ਲਓ ਕਿ ਉਹ ਅਸਲੀਅਤ ਵਿੱਚ ਵੀ ਭਰਤੀ ਹੈਗਾ, ਜਿਹੜੀ ਮਰਜ਼ੀ ਫੋਰਸ ਦਾ ਹੋਏ, ਪੰਜਾਬ ਪੁਲਿਸ ਹੋਏ ਜਾਂ ਕੋਈ ਵੀ ਪੁਲਿਸ ਹੋਏ, ਤੇ ਉਹਦਾ ਮੈਂਬਰ ਹੈ ਜਾਂ ਨਹੀਂ ਹੈ,
ਤਾਂ ਸਰ ਇਹਨਾਂ
ਤੇ ਪਰ ਸਰ, ਪੁਲਿਸ
ਉਹ ਜ਼ਰੂਰ।
ਵਰਦਿਆਂ ਨੂੰ ਤਾਂ ਸਰ
ਵੱਲੋਂ ਕੋਈ ਆਥੋਰਾਈਜ਼ ਕਿਉਂ ਨਹੀਂ ਕੀਤਾ ਜਾਂਦਾ ਸ਼ਾਪਸ ਨੂੰ ਜਿਹੜੇ ਕਿ ਇਹ ਇੱਥੇ ਵਰਦੀ ਮਿਲ ਜਾਵੇਗੀ? ਆਥੋਰਾਈਜ਼ ਕਿਉਂ ਨਹੀਂ ਕੀਤਾ ਜਾਂਦਾ?
ਅਥੋਰਾਈਜ਼ਡ ਵਰਦੀ ਵਾਲੇ ਹੁੰਦੇ ਆ
ਸਰ ਇਹਨਾਂ ਵਰਦੀਆਂ ਨੂੰ ਤੇ ਸਰ
ਉਹ
ਜਿੱਥੋਂ ਮਰਜ਼ੀ।
ਇਹਨਾਂ ਵਰਦੀਆਂ ਨੂੰ ਤਾਂ ਫਿਲਮ ਸ਼ੂਟਿੰਗ
ਹੁੰਦੇ ਆ ਜੀ।
ਅੱਛਾ ਸਰ,
ਦੇ ਵਿੱਚ ਵੀ ਇਸਤੇਮਾਲ ਕੀਤਾ ਜਾਂਦਾ।
ਹਾਂਜੀ,
ਇਹਨਾਂ ਵਰਦੀਆਂ ਨੂੰ ਸਰ ਫਿਲਮ ਸ਼ੂਟਿੰਗ ਦੇ ਵਿੱਚ ਵੀ ਇਸਤੇਮਾਲ ਕੀਤਾ ਜਾਂਦਾ ਇਸ ਤਰ੍ਹਾਂ।
ਉਹ ਪਰਮਿਸ਼ਨ ਲੈ ਕੇ ਕਰਦੇ ਆ ਜੀ, ਉਹ ਪਰਮਿਸ਼ਨ ਲੈ ਕੇ।
ਸਰ
ਸਰ, ਇਹਦਾ ਕੋਈ ਬੰਦਾ ਮਹਿਕਮੇ 'ਚ ਹੈਗਾ ਸੀ ਤੇ ਇਕੱਲੇ ਦੋ ਭਰਾ ਹੀ ਕੰਮ ਕਰਦੇ ਸੀ?
ਨਹੀਂ, ਇਹ ਦੋ ਦੋ ਭਰਾ ਹੀ ਨੇ ਜੀ।
ਸਰ, ਦੋ ਲੱਖ ਰੁਪਏ ਰਿਕਵਰ ਹੋਇਆ, ਬਾਕੀ ਚੌਦਾਂ ਲੱਖ ਰੁਪਏ ਜਿਹੜਾ ਉਹ?
ਬਾਕੀ ਚੌਦਾਂ ਲੱਖ ਰੁਪਏ ਅਸੀਂ ਰਿਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਸਰ ਕਹਿੰਦੇ ਜਿਗਰਾ ਬੜਾ ਵਧ- ਅਹ ਵਧਾ ਕੇ ਇਹਨਾਂ ਨੇ ਪੂਰੇ ਪਿੰਡ ਵਿੱਚ ਪਾਰਟੀ ਕਰਤੀ ਕਿ ਸੀਬੀਆਈ ਅਫਸਰ ਬਣ ਗਏ ਆ, ਤੇ ਇਹਨਾਂ ਦਾ ਇੰਨਾ ਹੀ ਜਿਗਰਾ ਵਧਿਆ ਤੇ ਲੋਕੀ ਉੱਥੇ ਯਕੀਨ ਕਰ ਲਿਆ। ਉਸ ਤੋਂ ਬਾਅਦ ਇਹਨਾਂ ਮਤਲਬ ਕੁਛ ਨਾ ਕੁਛ ਤਾਂ ਹੁਨਰ ਹੋਏਗਾ ਹੀ ਨਾ ਜੀ, ਕਿਉਂਕਿ ਗੱਲਾਂ ਬਾਤਾਂ ਵਿੱਚ ਕਰਦੇ ਤੁਸੀਂ ਇਹਨਾਂ ਨਾਲ ਇਨਵੈਸਟੀਗੇਸ਼ਨ ਕੀਤੀ ਹੈ, ਪੁੱਛ ਗਿੱਛ ਵੀ ਕੀਤੀ ਹੈ।
ਹਾਲੇ
ਫ- ਫਿਲਹਾਲ ਕਿਹੋ ਜਿਹੇ ਗੱਲਾਂ ਬਾਤਾਂ 'ਚ ਪੜ੍ਹੇ ਲਿਖੇ ਵੀ ਜ਼ਿਆਦਾ ਨੇ ਜਾਂ ਟੈਕਨੀਕਲ ਕੀ ਹੈ ਇਹਨਾਂ ਦਾ ਕੁਛ?
ਨਹੀਂ, ਪੜ੍ਹੇ ਲਿਖੇ ਤਾਂ ਪਲੱਸ ਟੂ ਹੀ ਨੇ ਜੀ।
ਤੇ ਇਹ ਕਿਸੇ ਅਮ, ਹੋ ਸਕਦਾ ਹੈ ਇਹਦੇ ਨਾਲ ਹੋਰ ਵੀ ਕੋਈ ਨੈਟਵਰਕ ਜੁੜਿਆ ਹੋਵੇ, ਉਹਦੀ ਜਾਂਚ ਦਾ ਵਿਸ਼ਾ ਹੈ, ਮਾਸਟਰਮਾਈਂਡ।
ਉਹ ਬਿਲਕੁਲ ਜਾਂਚ ਦਾ ਵਿਸ਼ਾ ਹੈ ਜੀ।